Bikram Singh Majithia ਦੇ ਕੇਸ ਦੇ ਵਿੱਚ ਮੁਹਾਲੀ ਕੋਰਟ ਦਾ ਇੱਕ ਹੁਕਮ ਸਾਹਮਣੇ ਆਇਆ। ਦਿੱਲੀ ਦੇ ਪੁਲਿਸ ਕਮਿਸ਼ਨਰ ਅਤੇ ਸ਼ਿਮਲਾ ਪੁਲਿਸ ਮੁਖੀ ਨੂੰ ਹੁਕਮ ਦਿੱਤਾ ਗਿਆ। ਮਜੀਠੀਆ ਕੇਸ ਦੀ ਜਾਂਚ 'ਚ ਸਹਿਯੋਗ ਕਰਨ ਦਾ ਹੁਕਮ ਦੇ ਦਿੱਤਾ ਗਿਆ। ਦਰਅਸਲ ਪੰਜਾਬ ਵਿਜੀਲੈਂਸ ਦਾ ਪੂਰਨ ਸਹਿਯੋਗ ਕੀਤਾ ਜਾਵੇ, ਇਹ ਆਰਡਰ ਕੀਤਾ ਗਿਆ ਮੁਹਾਲੀ ਅਦਾਲਤ ਦੇ ਵੱਲੋਂ। ਵਿਜੀਲੈਂਸ ਮਜੀਠੀਆ ਨਾਲ ਜੁੜੀਆਂ ਪ੍ਰਾਪਰਟੀਆਂ ਦੀ ਜਾਂਚ ਕਰ ਰਹੀ ਹੈ ਅਤੇ ਇਸੇ ਨੂੰ ਲੈ ਕੇ ਵਿਜੀਲੈਂਸ ਬਿਕਰਮ ਸਿੰਘ ਮਜੀਠੀਆ ਨੂੰ ਮਸ਼ੋਬਰਾ ਵੀ ਲੈ ਕੇ ਪਹੁੰਚੀ ਸੀ, ਸ਼ਿਮਲਾ ਦੇ ਨਾਲ ਲੱਗਦਾ ਹੈ ਤੇ ਦੂਜੇ ਪਾਸੇ ਦਿੱਲੀ ਵੀ ਲੈ ਕੇ ਜਾ ਸਕਦੀ ਹੈ। ਦੱਸਦੀ ਹੈ ਕਿ ਕੱਲ ਮੁਹਾਲੀ ਅਦਾਲਤ ਦੇ ਵਿੱਚ ਸੁਣਵਾਈ ਹੋਈ, ਜਿਸ ਦੌਰਾਨ ਕੁਝ ਟਿੱਪਣੀਆਂ ਅਦਾਲਤ ਦੇ ਵੱਲੋਂ ਕੀਤੀਆਂ ਗਈਆਂ, ਜਿਸ ਦੇ ਵਿੱਚ ਇਸ ਦਾ ਵੀ ਜ਼ਿਕਰ ਹੈ। ਦਿੱਲੀ ਅਤੇ ਪੁਲਿਸ ਕਮਿਸ਼ਨਰ ਦਿੱਲੀ ਦੇ ਅਤੇ ਜੋ ਸ਼ਿਮਲਾ ਦੇ ਪੁਲਿਸ ਮੁਖੀ ਨੇ, ਉਹਨਾਂ ਨੂੰ ਇਹ ਆਦੇਸ਼ ਜਾਰੀ ਕੀਤੇ ਗਏ ਨੇ ਕਿ ਮਜੀਠੀਆ ਕੇਸ ਦੀ ਜਾਂਚ ਦੇ ਵਿੱਚ ਸਹਿਯੋਗ ਕੀਤਾ ਜਾਵੇ। ਪੰਜਾਬ ਵਿਜੀਲੈਂਸ ਦਾ ਪੂਰਨ ਸਹਿਯੋਗ ਕਰਨ ਲਈ ਕਿਹਾ ਗਿਆ ਮੁਹਾਲੀ ਅਦਾਲਤ ਦੇ ਵੱਲੋਂ। ਤੇ ਵਿਜੀਲੈਂਸ ਮਜੀਠੀਆ ਦੇ ਨਾਲ ਜੁੜੀਆਂ ਜਿੰਨੀਆਂ ਵੀ ਜ਼ਮੀਨ ਹੈ, ਜਿੰਨੀ ਵੀ ਜਾਇਦਾਦ ਹੈ, ਉਸ ਦੀ ਪੜਤਾਲ ਕਰ ਰਹੀ ਹੈ, ਉਸ ਦੀ ਜਾਂਚ ਕਰ ਰਹੀ ਹੈ, ਕਿਉਂਕਿ ਆਮਦਨ ਤੋਂ ਵੱਧ ਜੋ ਪ੍ਰਾਪਰਟੀਆਂ ਬਣਾਈਆਂ ਨੇ ਉਸ ਦਾ ਜ਼ਿਕਰ ਹੋ ਰਿਹਾ ਹੈ ਬਾਰ-ਬਾਰ, ਆਮਦਨ ਤੋਂ ਵੱਧ ਜਾਇਦਾਦ ਦਾ ਜ਼ਿਕਰ ਹੋ ਰਿਹਾ ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ ਦੀ ਗੱਲ ਹੈ। ਤੇ ਉਸੇ ਮਾਮਲੇ ਦੇ ਵਿੱਚ ਲਗਾਤਾਰ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਹੋ ਰਹੀ ਹੈ। ਪਹਿਲਾਂ 7 ਦਿਨ ਦਾ ਰਿਮਾਂਡ ਸੀ, ਉਸ ਤੋਂ ਬਾਅਦ 4 ਦਿਨ ਦਾ ਰਿਮਾਂਡ ਹੈ। ਲਗਾਤਾਰ ਰਿਮਾਂਡ ਤੇ ਨੇ ਬਿਕਰਮ ਮਜੀਠੀਆ। ਤੇ ਚਰਚਾ ਇਹ ਵੀ ਸੀ ਕਿ ਉਹਨਾਂ ਨੂੰ ਯੂਪੀ ਦੇ ਗੋਰਖਪੁਰ ਲਿਜਾਇਆ ਜਾ ਸਕਦਾ ਹੈ ਜਾਂ ਦਿੱਲੀ ਲਿਜਾਇਆ ਜਾ ਸਕਦਾ ਹੈ। ਅਜਿਹੇ ਦੇ ਵਿੱਚ ਮੁਹਾਲੀ ਅਦਾਲਤ ਦੇ ਵੱਲੋਂ ਇਹ ਵੀ ਹੁਕਮ ਕੀਤਾ ਗਿਆ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਕਿ ਪੂਰਨ ਸਹਿਯੋਗ ਕੀਤਾ ਜਾਵੇ ਤੇ ਸ਼ਿਮਲਾ ਪੁਲਿਸ ਮੁਖੀ ਨੂੰ ਵੀ ਕਿ ਮਜੀਠੀਆ ਕੇਸ ਦੀ ਜਾਂਚ ਦੇ ਵਿੱਚ ਸਹਿਯੋਗ ਕੀਤਾ ਜਾਵੇ। ਤੇ ਉਧਰ ਪਠਾਨਕੋਟ ਦੇ ਵਿੱਚ ਨਸ਼ਾ ਤਸਕਰ ਪਰਿਵਾਰ ਤੇ ਬਲਡੋਜ਼ਰ ਐਕਸ਼ਨ ਹੋਇਆ। ਨਸ਼ਾ ਤਸਕਰ ਪਰਿਵਾਰ ਦਾ ਘਰ ਢਾਹ ਦਿੱਤਾ ਗਿਆ। ਪਰਿਵਾਰ ਤੇ ਇੱਕ ਨਹੀਂ, ਦੋ ਨਹੀਂ, ਬਲਕਿ 27 NDPS ਦੇ ਕੇਸ ਦਰਜ ਨੇ। SSP ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕਈ ਅਪਰਾਧਿਕ ਘਟਨਾਵਾਂ ਦੇ ਵਿੱਚ ਇਹ ਪਰਿਵਾਰ ਸ਼ਾਮਲ ਸੀ। ਪਰਿਵਾਰ ਦੇ ਹਰ ਇੱਕ ਮੈਂਬਰ ਤੇ ਪਰਚਾ ਦਰਜ ਹੈ। ਵੱਡੀ ਖਬਰ ਹੈ ਕਿਉਂਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਬੁਲਡੋਜ਼ਰ ਐਕਸ਼ਨ ਚੱਲ ਰਿਹਾ ਹੈ। ਜਿਹੜੇ ਵੀ ਨਸ਼ਾ ਤਸਕਰ ਨੇ, ਜਿਨ੍ਹਾਂ ਨੇ ਨਾਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਦੇ ਗੈਰ ਕਾਨੂੰਨੀ ਘਰ ਢਾਹੇ ਜਾ ਰਹੇ ਨੇ। ਤੇ ਹੁਣ ਬੁਲਡੋਜ਼ਰ ਐਕਸ਼ਨ ਹੋਇਆ ਪਠਾਨਕੋਟ ਦੇ ਵਿੱਚ। ਸਭ ਤੋਂ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਪਰਿਵਾਰ ਤੇ ਕੁੱਲ 27 ਕੇਸ ਦਰਜ ਨੇ NDPS act ਦੇ ਅਧੀਨ ਅਤੇ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਪੂਰੇ ਦਾ ਪੂਰਾ ਪਰਿਵਾਰ ਸ਼ਾਮਲ ਹੈ। ਤੇ ਪਰਿਵਾਰ ਦਾ ਹਰ ਇੱਕ ਜੀ, ਕੋਈ ਵੀ ਜੀ ਅਜਿਹਾ ਨਹੀਂ ਹੈ ਜਿਸ ਤੇ ਪਰਚਾ ਦਰਜ ਨਾ ਹੋਵੇ। ਪਰਿਵਾਰ ਦੇ ਹਰ ਮੈਂਬਰ ਤੇ ਪਰਚਾ ਦਰਜ ਹੈ।
ਲੋਹੇ ਵਾਲੇ ਜਿਹੜੇ ਲੋਹੇ ਲਾਏ ਵਾਲੇ ਆ, ਟੈਂਕੀ ਟੋਂਕੀ ਪਿੱਛੋਂ ਕਰਦੇ।
ਹਥੌੜਾ ਮਾਰ ਵਿੱਚ ਤਾਂ ਟੁੱਟਣੀ।
ਬਿਲਡਿੰਗ ਹੈ, ਇਹ ਇੱਕ ਸਮਗਲਰ ਪਰਿਵਾਰ ਹੈ ਜਿਨ੍ਹਾਂ ਦੇ ਪੂਰੀ ਫੈਮਿਲੀ ਦੇ ਖਿਲਾਫ 27 ਮੁਕੱਦਮੇ ਨਾਰਕੋਟਿਕਸ ਦੇ ਦਰਜ ਹੈ ਔਰ ਇਹ ਸੀਨਾ ਜ਼ੋਰੀ ਦੇ ਨਾਲ ਜਿਹੜੀ ਹੈਗੀ ਆ ਆਪਣੀ ਬਿਲਡਿੰਗ ਆ, ਇਹ ਇਹਨਾਂ ਨੇ ਤਿਆਰ ਕੀਤੀ ਹੈ, ਇੱਥੇ ਬਣਾਈ ਹੋਈ ਹੈ। ਉਹਨੂੰ ਅੱਜ ਮਿਊਨਿਸਪਲ ਕੌਂਸਲ ਸੁਜਾਨਪੁਰ ਦੇ ਅਧਿਕਾਰੀ, ਜਿਸ 'ਚ ਉਹਨਾਂ ਦੇ ਐਗਜ਼ੈਕਟਿਵ ਆਫੀਸਰ, ਉਹਨਾਂ ਦੀ ਟੀਮ, ਐਗਜ਼ੈਕਟਿਵ ਮੈਜਿਸਟ੍ਰੇਟ ਵੀ ਇੱਥੇ ਹਾਜ਼ਰ ਨੇ। ਤੇ ਇਹ ਸਾਰੀ ਜਿਹੜੀ ਫੈਮਿਲੀ ਹੈਗੀ ਆ, ਇਹਦਾ ਇਹਨਾਂ ਦਾ ਪਿਛੋਕੜ ਜਿਹੜਾ ਹੈਗਾ ਉਹ ਅਪਰਾਧਿਕ ਤੇ ਨਾਰਕੋਟਿਕਸ ਦੀ ਸਮਗਲਿੰਗ ਕਰਨ ਵਾਲਾ ਨਿਕਲਿਆ। ਸੋ ਇਹਨਾਂ ਦੇ ਵਿੱਚ ਇਹਨਾਂ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਦੇ ਅਪਰਾਧ ਦੇ ਵਿੱਚ ਲਿਪਤ ਸੀ।
ਤੇ ਉਧਰ ਭ੍ਰਿਸ਼ਟਾਚਾਰ ਖਿਲਾਫ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਫਰੀਦਕੋਟ ਦੇ DSP crime against women Rajanpal ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੀਐਸਪੀ ਨੇ 1 ਲੱਖ ਰੁਪਇਆ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਸੀ। ਦਰਅਸਲ ਇਸ ਡੀਐਸਪੀ ਦੇ ਖਿਲਾਫ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਸੀ ਅਤੇ ਇਸ ਡੀਐਸਪੀ ਨੇ ਸ਼ਿਕਾਇਤ ਰੱਦ ਕਰਨ ਦੇ ਲਈ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ। ਰਿਸ਼ਵਤ ਐਸਐਸਪੀ ਦਫ਼ਤਰ ਨੂੰ ਦੇ ਕੇ ਸ਼ਿਕਾਇਤ ਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਸ ਡੀਐਸਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੀਐਸਪੀ ਤੇ ਭ੍ਰਿਸ਼ਟਾਚਾਰ ਵਿਰੋਧੀ ਕਾਨੂੰਨ ਤਹਿਤ ਐਫਆਈਆਰ ਦਰਜ ਕਰ ਲਈ ਗਈ ਹੈ ਤੇ ਨਾਲ ਹੀ ਵਿਭਾਗੀ ਕਾਰਵਾਈ ਦੇ ਵੀ ਹੁਕਮ ਦੇ ਦਿੱਤੇ ਗਏ ਨੇ। ਪੰਜਾਬ ਸਰਕਾਰ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਜ਼ੀਰੋ ਟੋਲਰੈਂਸ ਹੈ ਰਿਸ਼ਵਤਖੋਰੀ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਅਤੇ ਇਸੇ ਦੇ ਅਧੀਨ ਫਰੀਦਕੋਟ ਦੇ ਇੱਕ ਡੀਐਸਪੀ ਨੂੰ ਕਾਬੂ ਕਰ ਲਿਆ ਗਿਆ।
ਐਸਐਸਪੀ ਪ੍ਰਗਿਆ ਜੈਨ, ਡਾਕਟਰ ਪ੍ਰਗਿਆ ਜੈਨ ਦੀ। ਮੈਡਮ, ਪੂਰਾ ਮਾਮਲਾ ਕੀ ਹੈ? ਕਿਉਂਕਿ ਕੰਪਲੇਂਟ ਆਈ, ਕੰਪਲੇਂਟ ਦੀ ਗੱਲ ਕਰੀ ਤਾਂ ਮਈ ਮਹੀਨੇ ਦੀ ਕੰਪਲੇਂਟ ਸੀ, ਤਾਂ ਉਹ 'ਚ ਕਾਰਵਾਈ ਟੋਟਲ ਕਿਵੇਂ ਹੋਈ?
ਜੀ, ਇੱਕ ਪੁਰਾਣੀ ਇੱਕ ਦਰਖਾਸਤ ਡੀਐਸਪੀ ਰਾਜਨਪਾਲ ਨੂੰ ਮਾਰਕਡ ਸੀਗੀ, ਜਿਹੜਾ ਮੈਟਰੀਮੋਨੀਅਲ ਡਿਸਪਿਊਟ ਸੀ। ਸੋ ਹੁਣ ਕੁਝ ਟਾਈਮ ਪਹਿਲਾਂ ਸਾਡੇ ਕੋਲ ਉਸੇ ਪਾਰਟੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ, ਜਿਸ 'ਚ ਇਹ ਕਿਹਾ ਗਿਆ ਕਿ ਉਸ ਮੈਟਰ ਕੋ ਸੈਟਲ ਕਰਾਉਣ ਦੇ ਇਵਜ਼ 'ਚ ਡੀਐਸਪੀ ਰਾਜਨਪਾਲ ਵੱਲੋਂ ਉਹਨਾਂ ਕੋਲੋਂ 1 ਲੱਖ ਰੁਪਏ ਰਿਸ਼ਵਤ ਲਈ ਗਈ ਔਰ ਹੋਰ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਹੈ। ਸੋ ਉਹਦੇ ਅਗੇਂਸਟ ਉਹਨਾਂ ਨੇ ਇੱਥੇ ਐਸਐਸਪੀ ਦਫ਼ਤਰ ਇੱਕ ਦਰਖਾਸਤ ਦਿੱਤੀ। ਜਦੋਂ ਡੀਐਸਪੀ ਰਾਜਨਪਾਲ ਨੂੰ ਇਹ ਪਤਾ ਚੱਲਾ ਕਿ ਉਹਨਾਂ ਦੇ ਅਗੇਂਸਟ ਐਸੀ ਇੱਕ ਸ਼ਿਕਾਇਤ ਹੋ ਗਈ ਹੈ, ਤੇ ਇਹਨਾਂ ਨੇ ਐਸਐਸਪੀ ਆਫਿਸ ਉੱਥੇ ਪਹੁੰਚ ਕੇ ਜਿਹੜਾ ਸਟਾਫ ਹੈ ਉਹਨੂੰ ਵੀ ਰਿਸ਼ਵਤ ਦੇਣ ਦੀ ਪੇਸ਼ਕਸ਼ ਕੀਤੀ ਉਸ ਮੈਟਰ ਨੂੰ ਰਫਾ ਦਫਾ ਕਰਨ ਦੇ ਵਾਸਤੇ। ਜਦੋਂ ਇਹ ਮੈਟਰ ਸਾਡੇ ਧਿਆਨ 'ਚ ਆਇਆ ਤੇ ਅਸੀਂ ਇਹਦੇ 'ਚ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਉਂਦੇ ਹੋਏ ਇਮੀਡੀਏਟਲੀ ਇੱਕ ਐਕਸ਼ਨ ਲਿਆ ਔਰ FIR number 289 register ਹੋਈ ਹੈ under section 6 and 7 of PC Act at PS City Faridkot ਔਰ ਅੱਗੇ ਹੋਰ ਕਾਰਵਾਈ ਕਰਦੇ ਹੋਏ ਇਹ 'ਚ ਆਲਰੇਡੀ ਡਿਪ ਸਾਹਿਬ ਦੀ ਅਰੈਸਟ।